ਐਸਐਸਪੀ mohali ਦੀਪਕ ਪਾਰੀਕ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹੇ ਭਰ ਵਿੱਚ ਚਲਾਇਆ ਗਿਆ Operation Car-O-Bar, ਜਿਸ ਵਿੱਚ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਤੇ ਮੋਹਾਲੀ ਪੁਲਿਸ ਵੱਲੋਂ ਕੱਸੀ ਗਈ ਨਕੇਲ ਅਤੇ ਜ਼ਿਲ੍ਹੇ ਭਰ ਵਿੱਚ ਚਲਾਇਆ ਗਿਆ ਵਿਸ਼ੇਸ਼ ਅਭਿਆਨ। ਇਸ ਅਭਿਆਨ ਦੌਰਾਨ ਜ਼ਿਲ੍ਹੇ ਭਰ ਵਿੱਚ ਕਈ ਵਾਹਨ ਜ਼ਬਤ ਕੀਤੇ ਗਏ ਅਤੇ ਕਈਆਂ ਦੇ ਕੱਟੇ ਚਲਾਨ ਤੇ ਕਈ ਸ਼ਰਾਬੀਆਂ ਨੂੰ ਕੀਤਾ ਰਾਉਂਡ ਅਪ। Operation Car-O-Bar ਸੰਬੰਧੀ ਮੀਡੀਆ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਸਿਟੀ 2 ਹਰਸਿਮਰਨ ਸਿੰਘ ਬੱਲ।
ਬੇਸਿਕਲੀ ਸਾਡੇ ਮਾਨਯੋਗ ਡੀਆਈਜੀ ਮੈਮ ਤੇ ਐਸਐਸਪੀ ਸਾਹਿਬ ਦੀਪਕ ਪਾਰੀਕ ਸਰ, ਇਹਨਾਂ ਦੇ ਬੜੇ ਕਲੀਅਰ ਕੱਟ ਡਾਇਰੈਕਸ਼ਨ ਹੈ ਵੀ ਕਾਰੋਬਾਰ ਜਿਹੜੀ ਤੁਹਾਨੂੰ ਡਿਫਾਈਨ ਕਰ ਰਹੇ ਹੈ ਵੀ ਕਾਰ ਦੇ ਵਿੱਚ ਬਹਿ ਕੇ ਜਿਹੜੇ ਦਾਰੂ ਪੀਂਦੇ ਹੈ, ਉਹਨਾਂ ਤੇ ਇਹ ਅੱਜ ਸਾਰਾ ਪੁਲਿਸ ਦਾ ਆਪਰੇਸ਼ਨ ਚੱਲ ਰਿਹਾ। ਵੀ ਇਹ ਇੱਕ ਬੜਾ ਵਧੀਆ ਸ਼ਹਿਰ ਹੈ ਤੇ ਲੋਕਾਂ ਨੇ ਕਈ ਵਾਰ ਮਤਲਬ ਅਹਾਤੇ ਵੀ ਹੈ, ਤੁਸੀਂ ਹੋਟਲਾਂ 'ਚ ਬਹਿ ਕੇ, ਬੰਦਾ ਘਰ ਬਹਿ ਕੇ ਦਾਰੂ ਪੀ ਸਕਦਾ, ਪਰ ਇਹ ਪਬਲਿਕ ਨਿਊਸੈਂਸ ਹੈ। ਮਤਲਬ ਇਹਦੇ ਵਿੱਚ ਬੰਦਾ ਕਈ ਵਾਰ ਓਵਰ ਦਾਰੂ ਪੀ ਕੇ, ਤੇ ਤੁਸੀਂ ਵੇਖੋ ਵੀ ਅਕਸਰ ਰਾਤ ਨੂੰ ਜਿਹੜੇ ਬੱਚੇ ਹੈ ਉਹ ਦਾਰੂ ਪੀ ਕੇ ਤੇ ਕਈ ਵਾਰ ਐਕਸੀਡੈਂਟ ਕਰਦੇ, ਜਿਹਦੇ ਨਾਲ ਰੋਡ ਐਕਸੀਡੈਂਟ ਨਾਲ ਡੈਥਸ ਵੀ ਹੁੰਦੀਆਂ। ਸੋ ਇਸ ਚੀਜ਼ ਨੂੰ ਅਸੀਂ ਕੀ ਕਹਿੰਦੇ ਅੱਡ ਅੱਡ ਮੇਰੇ ਨਾਲ ਐਸਐਚਓ 8 ਫੇਜ਼ ਤੇ 11 ਫੇਜ਼ ਦੋਵੇਂ ਹੈ ਤੇ ਸਾਡੇ ਮੇਰੇ ਜਿੰਨੇ ਵੀ ਹੋਰ ਐਸਐਚਓ ਹੈ, ਸਾਰੇ ਆਪਣੇ ਆਪਣੇ ਏਰੀਏ ਦੇ ਵਿੱਚ ਐਸਐਸਪੀ ਸਾਹਿਬ ਦੇ ਕਮਾਂਡ ਥੱਲੇ, ਐਸਪੀ ਸਿਟੀ ਸਾਹਿਬ ਦੇ ਕਮਾਂਡ ਥੱਲੇ ਸਾਰੇ ਆਪਰੇਸ਼ਨ ਸਾਰੇ ਸ਼ਹਿਰ 'ਚ ਚੱਲ ਰਹੇ।
ਸਰ, ਕਿੰਨੀਆਂ ਕੁ ਗੱਡੀਆਂ ਹੁਣ ਤੱਕ ਤੁਸੀਂ ਰਿਕਵਰ ਕਰ ਲਿਆ, ਇਹਨਾਂ ਨੂੰ ਪਕੜੀਆਂ, ਇਹਨਾਂ ਦੇ ਚਲਾਨ ਕੱਟੇ ਜਾ ਰਹੇ ਜਾਂ ਵਾਰਨਿੰਗ ਦਿੱਤੀ ਜਾ ਰਹੀ ਹੈ?
ਇਹਦੇ 'ਚ ਪਹਿਲਾਂ ਤੇ ਅਸੀਂ ਪਿਛਲੇ ਹਫਤੇ ਵੀ ਬੰਦਿਆਂ ਨੂੰ ਅਗਾਹ ਕੀਤਾ ਸੀ ਵੀ ਇਹੋ ਜਿਹੀ ਇਹ ਨਾ ਕੀਤਾ ਜਾਵੇ, ਪਰ ਹੁਣ ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕਰ ਰਹੇ ਹਾਂ ਤੇ ਜੇਕਰ ਮਤਲਬ ਉਸ ਤੋਂ ਅਗਲੀ ਵਾਰ ਇਹ ਸਿਰਫ ਅਵੇਅਰਨੈਸ ਵਾਂਗੂ ਅਸੀਂ ਦੱਸ ਰਹੇ ਹਾਂ ਵੀ ਅਸੀਂ ਪਬਲਿਕ ਨੂੰ ਹਰਾਸ ਵੀ ਨਹੀਂ ਕਰਨਾ ਚਾਹੁੰਦੇ, ਪਰ ਇਹ ਵੀ ਨਹੀਂ ਹੈ ਵੀ ਉਹ ਮਤਲਬ ਕਾਨੂੰਨ ਤੋਂ ਉੱਤੇ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਵੇ।
ਚ ਨਾਕਾਬੰਦੀ ਕੀਤੀ ਗਈ ਹੈ, ਕੀ ਕੁਝ ਨਾਕਾਬੰਦੀ ਰਹੀ ਹੈ ਔਰ ਕੀ ਕੁਝ ਉਹਦਾ ਨਿਕਲ ਕੇ ਨਤੀਜਾ ਸਾਹਮਣੇ ਆਇਆ?
ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਸਾਰੀ ਮੋਹਾਲੀ ਪੁਲਿਸ ਨੇ ਦੇ ਨਾਲ ਨਾਲ ਸਾਰੇ ਪੰਜਾਬ ਪੁਲਿਸ ਨੇ ਇੱਕ ਕੈਂਪੇਨ ਸ਼ੁਰੂ ਕੀਤੀ ਹੈ, ਜਿਹੜੀ ਪਬਲਿਕ ਪਲੇਸਿਸ ਤੇ ਡਰਿੰਕਿੰਗ ਜਿਹੜੀ ਚੱਲਦੀ ਹੈ ਉਹਨੂੰ ਬਿਲਕੁਲ ਬੰਦ ਕੀਤਾ ਜਾਊਗਾ ਤੇ ਉਸੇ ਦੇ ਸਬੰਧ ਦੇ ਵਿੱਚ ਇਹ ਅੱਜ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ ਜ਼ੀਰਕਪੁਰ ਦੇ ਵਿੱਚ।
ਤੇ ਸਰ, ਕਿਸ ਤਰੀਕੇ ਨਾਲ ਚੈਕਿੰਗ, ਕੁਝ ਐਲਕੋਮੀਟਰਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ? ਬੁਲਟ ਦੇ ਹੁਣ ਦੇਖਿਆ ਕਿ ਪਟਾਕੇ ਵੀ ਚੈੱਕ ਕੀਤੇ ਗਏ ਨੇ।
ਬਿਲਕੁਲ ਜੀ, ਐਲਕੋਮੀਟਰ ਦਾ ਵੀ ਯੂਜ਼ ਕੀਤਾ ਜਾ ਰਿਹਾ ਹੈ। ਜਿਹੜਾ ਨੋਇਸ ਪੋਲਿਊਸ਼ਨ ਵਗੈਰਾ ਕਰ ਰਹੇ ਨੇ ਜਿਹੜੇ ਬੁਲਟ, ਜਿਵੇਂ ਤੁਸੀਂ ਦੱਸ ਰਹੇ ਹੋ, ਪਟਾਕੇ ਮਾਰਨ ਵਾਲੇ, ਇਹ ਵੀ ਚੈੱਕ ਕੀਤੇ ਗਏ ਆ। ਵੈਸੇ ਵੀ ਜਿਹੜੇ ਨਾਰਮਲ ਡਾਕੂਮੈਂਟਸ ਨੇ ਜੋ ਮੋਟਰ ਵਹੀਕਲ ਐਕਟ ਦੇ ਅਕੋਰਡਿੰਗਲੀ ਹਰੇਕ ਵਹੀਕਲ ਦੇ ਚਾਹੀਦੇ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।